ਆਹ ਦੇਖੋ, ਤੁਹਾਨੂੰ ਅੱਜ ਇੱਕ ਨਵਾਂ ਬਦਲਾਅ ਵਿਖਾਉਣੇ ਆ ਵੀ ਲੜਾਈਆਂ ਤੁਸੀਂ ਬੜੀਆਂ ਵੇਖੀਆਂ ਹੋਣਗੀਆਂ ਤੇ ਇੱਕ ਆ ਵਾੜਾ, ਕਿਹੜਾ ਪਿੰਡ?
ਵਾੜਾ ਕਾਲੀ ਰਾਓ।
ਵਾੜਾ ਕਾਲੀ ਰਾਓ ਪਿੰਡ ਹੈ ਫ਼ਿਰੋਜ਼ਪੁਰ ਜ਼ਿਲ੍ਹੇ ਦਾ। ਤੇ ਆਹ ਸਾਰੇ ਸ਼ੀਸ਼ੇ, ਵਾਸ਼ਿੰਗ ਮਸ਼ੀਨ ਤੇ ਸਾਰਾ ਘਰ ਦਾ ਸਮਾਨ ਤੋੜ ਦਿੱਤਾ। makhu ਇਹਨਾਂ ਨੂੰ ਥਾਣਾ ਲੱਗਦਾ। ਆਹ ਫਰਿੱਜ ਦਾ ਦੇਖ ਲਓ, ਆਹ ਮੋਟਰਸਾਈਕਲ ਅੰਦਰ ਭੰਨਿਆ ਪਿਆ, ਨਵਾਂ ਮੋਟਰਸਾਈਕਲ ਸੀਗਾ। ਉਹ ਉੱਪਰ ਪੱਖੇ, ਇੱਧਰ ਪੱਖਾ ਵੇਖ ਲਓ, ਆਹ ਦੇਖੋ, ਤੇ ਭਾਂਡੇ ਤੱਕ ਉਹ ਵੇਖੋ ਖਿਲਰੇ ਪਏ ਆ। ਇਹ ਤੀਜਾ ਘਰ ਹੈ ਜੀ। ਤਿੰਨ ਕਿੰਨੇ ਘਰ ਵੀਰੇ, ਕੌਣ ਸੀ ਪਹਿਲਾਂ ਤਾਂ ਉਹਨਾਂ ਦਾ ਨਾਮ ਦੱਸ, ਕੌਣ ਕੌਣ ਸੀਗੇ ਉਹ?
ਅਜੀਤ ਸਿੰਘ, ਸਰਦਾਰਾ ਸਿੰਘ, ਸਵਰਨ ਕੌਰ, ਸੰਦੀਪ ਸਿੰਘ, ਪ੍ਰਕਾਸ਼ ਸਿੰਘ। ਇਹਨਾਂ ਨੇ ਸਾਡੇ ਆਹ ਬੱਚਿਆਂ ਤੋਂ ਵਾਰਦਾਤ ਸ਼ੁਰੂ ਕੀਤੀ ਜੀ।
ਅੱਛਾ।
ਇਹ ਆਪਦੇ ਖੇਤ 'ਚ ਕੰਮ ਕਰ ਰਹੇ ਆ, ਇਹਨਾਂ ਦੇ ਗਾਲੀ ਗਲੋਚ ਹੋਏ ਆ। ਉਸ ਤੋਂ ਬਾਅਦ ਉਹ ਘਰ ਨੂੰ ਆ ਜਾਂਦਾ, ਇਹਨਾਂ ਨੂੰ ਮੈਂ ਛੁਡਾ ਕੇ ਲਿਆਉਣਾ। ਮੌਕੇ ਤੇ ਮੈਂ ਪੁੱਜਦਾ ਜਾ ਕੇ।
ਅੱਛਾ।
ਇਹਨਾਂ ਨੂੰ ਛੁਡਾ ਕੇ ਲਿਆਉਣਾ। ਉਸ ਤੋਂ ਬਾਅਦ 1 ਘੰਟੇ ਬਾਅਦ 1 ਵਜੇ ਦੇ ਲਮਸਮ ਘੱਟ ਤੋਂ ਘੱਟ 100-150 ਬੰਦਾ ਲੈ ਕੇ ਸਾਡੇ ਘਰ ਤੇ ਹਮਲਾ। ਪਹਿਲੇ ਇੱਥੇ ਹਮਲਾ ਕਰਦੇ ਆ, ਇਸ ਤੋਂ ਬਾਅਦ ਫਿਰ ਇਸ ਬੱਚੇ ਦੇ ਘਰ ਤੇ ਵਾੜਾ ਸੁਲੇਮਨ ਜਾ ਕੇ ਉੱਥੇ ਹਮਲਾ ਕਰਦੇ ਆ। ਸਾਡੇ ਕੋਈ ਕਸੂਰ ਨਹੀਂ ਕੋਈ।
ਉਹ ਕੰਮ ਕੀ ਕਰਦੇ ਆ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਉਹ ਜੀ 2 ਨੰਬਰ ਦਾ, ਜਿਹੜਾ ਪ੍ਰਕਾਸ਼ ਸਿੰਘ ਸੋਨੂ ਡਾਕਟਰ ਆ, ਸ਼ੇਰਾ ਮੰਡਾਰ ਵਿੱਚ ਦੁਕਾਨ ਆ, ਸ਼ਰੇਆਮ ਪ੍ਰੈਗਿਆਂ ਦਾ ਕੰਮ ਚੱਲ ਰਿਹਾ ਗੋਲੀ ਦਾ।
ਅੱਛਾ।
ਜਿਹੜਾ ਸੰਦੀਪ ਸਿੰਘ ਆ, ਉਹਦਾ ਤਾਂ ਹਾਈ ਲੈਵਲ ਤੇ ਕੰਮ ਚੱਲ ਰਿਹਾ ਚਿੱਟੇ ਦਾ।
ਅੱਛਾ।
ਹਾਈ ਲੈਵਲ ਤੇ।
ਤੇ ਕਿੰਨਾ ਕੁ ਨੁਕਸਾਨ ਤੁਹਾਡਾ ਜਿਹੜਾ ਉਹ ਹੋ ਗਿਆ?
ਨੁਕਸਾਨ ਦੇਖੋ ਸਰ, ਸਾਰਾ ਦੇਖ ਲਓ ਜੀ, ਕੁਛ ਨਹੀਂ ਉਹਨਾਂ ਸਾਡੇ ਛੱਡਿਆ, ਲੂਣ ਮਿਰਚ ਤੱਕ ਨਹੀਂ ਛੱਡਿਆ, ਸਾਰਾ ਕੁਝ ਢੇਰ ਢੇਰੀ ਕਰਤਾ ਜੀ।
ਕੀ ਲੱਗਦਾ ਕਿ ਉਹਨਾਂ ਨੇ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਸੀ ਕਿ ਕਿਵੇਂ?
ਸਰ, ਬਹੁਤ ਜ਼ਿਆਦਾ ਨਸ਼ਾ ਕੀਤਾ ਜੀ। ਸਾਡੇ ਨਵੇਂ ਮੋਟਰਸਾਈਕਲ ਦੇ, ਅਜੇ 1 ਸਾਲ ਨਹੀਂ ਹੋਇਆ ਲਿਆਂਦੇ ਨੂੰ, ਦੇਖੋ ਕੀ ਹਾਲ ਕਰਤੇ ਆ ਜੀ। ਸਾਰੇ ਨਸ਼ੇੜੀ ਰੱਜੇ ਹੋਏ ਸੀ ਨਸ਼ੇ ਨਾਲ।
ਅੱਛਾ।
ਹਾਂਜੀ।
ਹੁਣ ਪੁਲਿਸ ਕੋਈ ਕਾਰਵਾਈ ਕਰ ਰਹੀ?
ਪੁਲਿਸ ਕਾਰਵਾਈ ਕਰ ਰਹੀ ਆ, ਬਾਕੀ ਉਹਨਾਂ ਦਾ ਪੋਲੀਟੀਕਲ ਲੀਡਰਾਂ ਨਾਲ ਜ਼ਿਆਦਾ ਹੱਥ ਵੱਸ ਹੋਇਆ।
ਅੱਛਾ।
ਜਦੋਂ ਸਾਡੇ ਦਾਖਲ ਕਰਾਉਣੇ ਆ ਅਸੀਂ ਪੇਸ਼ੈਂਟ ਆਪਣੇ, ਜਦੋਂ ਕੱਲ੍ਹ ਜਾਂਦੇ ਕਹਿੰਦੇ ਤੁਹਾਡੀ MLR ਕੱਟੀ ਗਈ। ਜਦ ਅੱਜ ਜਾਂਦੇ ਆ, ਮੈਂ ਮੌਕੇ ਤੇ ਜਾਂਦਾ, ਮੈਨੂੰ ਡਾਕਟਰ ਸਾਹਿਬ ਕਹਿੰਦੇ ਆ ਤੁਹਾਡਾ ਤਾਂ ਕੋਈ ਲੜਾਈ ਝਗੜਾ ਹੈ ਹੀ ਨਹੀਂ, ਕਿ ਤੁਸੀਂ ਤਾਂ ਇਲਾਜ ਵਾਸਤੇ ਦਾਖਲ ਹੋਏ ਹੋ।
ਅੱਛਾ।
ਇੱਕ ਸਾਡੇ ਘਰ 'ਚ ਇੰਨੀ ਵੱਡੀ ਵਾਰਦਾਤ ਹੋਈ ਹੋਵੇ, ਇੱਕ ਸਾਨੂੰ ਕਹਿੰਦੇ ਆ ਤੁਸੀਂ ਇਲਾਜ ਵਾਸਤੇ ਦਾਖਲ ਹੋਏ ਹੋ। ਅਸੀਂ ਜਿੰਦ ਜਾਨ ਬਹੁਤ ਮੁਸ਼ਕਲ ਬੱਚਿਆਂ ਦੀ ਬਚਾਈ। ਆਹ ਸਾਡਾ ਬੱਚਾ ਹੈਗਾ।
ਨਹੀਂ, ਇੱਕ ਉਹ ਤੁਸੀਂ ਦੱਸਦੇ ਪਏ ਸੀਗੇ ਵੀ ਉਹ ਵੀਰ ਨੂੰ ਬੋਲਿਆ ਵੀ ਨਹੀਂ ਜਾਂਦਾ, ਇਹਨੂੰ ਵੀ ਕੁੱਟਦੇ ਰਹੇ ਆ।
ਆਹ ਬੱਚਾ ਜੀ, ਇਹ ਨਾ ਤਾਂ ਬੋਲਦਾ, ਇਹਨੂੰ ਕੱਲਾ ਸੁਣਦਾ ਹੀ ਆ।
ਅੱਛਾ।
ਖਾਣ ਪੀਣ ਦਾ ਕੁਛ ਨਹੀਂ ਇਹਨੂੰ ਪਤਾ, ਕੀ ਖਾਣਾ ਕੀ ਨਹੀਂ। ਇਹਨੂੰ ਵੀ ਇਹਨਾਂ ਕੁੱਟਿਆ ਬਹੁਤ ਜ਼ਿਆਦਾ।
ਅੱਛਾ।
ਇਹਨੂੰ ਬਹੁਤ ਜ਼ਿਆਦਾ ਠੁੱਡੇ ਮਾਰੇ। ਭਗਤ ਬੰਦਾ ਦੇਖੋ ਤੁਹਾਡੇ ਸਾਹਮਣੇ ਰੋ ਰਿਹਾ, ਦੇਖੋ ਮੂੰਹ ਚੋਂ ਰਾਲਾ ਕਿੱਦਾਂ ਕੱਢ ਰਿਹਾ। ਇੰਨਾ ਸਹਿਮਿਆ ਪਿਆ, ਸਾਨੂੰ ਇਸ ਦੀ ਜਾਨ ਦਾ ਵੀ ਖਤਰਾ ਹੈ। ਜੇ ਕੋਈ ਵੀ ਘਟਨਾ ਵਾਪਰਦੀ ਆ, ਇਹ ਉਹਨਾਂ ਦੇ ਹੀ ਬਦੌਲਤ ਵਾਪਰਦੀ ਆ। ਉਹ ਇਸ ਘਟਨਾ ਦੇ ਉਹ ਜ਼ਿੰਮੇਵਾਰ ਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਆ, ਸਾਨੂੰ ਇਨਸਾਫ ਹੋਣਾ ਚਾਹੀਦਾ। ਇਹਨਾਂ ਬੱਚਿਆਂ ਦਾ ਨਾ ਪਿਓ ਸਿਰ ਤੇ, ਇਹਨਾਂ ਨਾਲ ਜ਼ਬਰਦਸਤੀ ਧੱਕਾ ਕੀਤਾ ਗਿਆ, ਸ਼ਰੇਆਮ ਧੱਕਾ ਕੀਤਾ ਗਿਆ।
ਬਾਕੀ ਆ ਪਿੰਡ ਦੇ ਮੋਹਤਬਰ ਸੱਜਣ ਵੀ ਬੈਠੇ ਆ, ਕੀ ਕਹਿਣਾ ਚਾਹੁੰਦੇ ਜਿਹੜਾ ਇਹ?
ਅਸੀਂ ਤਾਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਸਰ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਅੱਛਾ, ਇਹ ਤੀਜਾ ਘਰ ਹੈ ਨਾ ਜਿੱਥੇ?
ਹਾਂ, ਇਹ ਤੀਜਾ ਘਰ ਹੈ।
ਘਰ ਦਾ ਟੋਟਲੀ ਸਮਾਨ ਭੰਨਤਾ ਹੈ ਨਾ?
ਹਾਂ, ਟੋਟਲੀ ਬੰਦ।
ਸਮਾਨ ਟੁੱਟਾ ਭੱਜਾ ਉਹ ਲੈ ਜਾਣ ਚੁੱਕ ਤੇ ਨਵਾਂ ਦੇ ਦੇਣਾ।
ਹੈਂ?
ਤੇ ਬਾਕੀ ਉਹ ਬਾਹਰ ਡੰਗਰ ਖੜੇ ਨੇ, ਉਹ ਕਿੱਥੇ ਕੁੱਟਦੇ ਨੇ।
ਅੱਛਾ, ਡੰਗਰਾਂ ਨੂੰ ਵੀ ਕੁੱਟਦੇ ਰਹੇ ਆ?
ਹਾਂ, ਬਾਹਰ ਡੰਗਰ, ਚੱਲ ਸ਼ੇਰਾ ਉਸ ਡੰਗਰਾਂ ਕੋਲ।
ਆ ਦੇਖੋ ਤੁਸੀਂ ਵੀਡੀਓ ਨੂੰ ਨਾ, ਮੈਂ ਕਦੇ ਵੀ ਇਹ ਨਹੀਂ ਕਹਿੰਦਾ ਹੁੰਦਾ ਵੀ ਸ਼ੇਅਰ ਕਰੋ, ਇਹ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ। ਤੇ ਆਹ ਨੁਕਸਾਨ ਵੇਖੋ, ਕੋਈ ਚੀਜ਼ ਘਰ ਦੀ ਛੱਡੀ ਨਹੀਂ ਗੀ, ਟੋਟਲ ਹੀ ਸਮਾਨ ਸਾਰਾ ਭੰਨ ਦਿੱਤਾ। ਨਵਾਂ ਮੋਟਰਸਾਈਕਲ ਸੀਗਾ ਤੇ ਆ ਵੇਖੋ ਭਾਂਡੇ ਕਿਵੇਂ ਖਿਲਰੇ ਪਏ ਆ ਸਾਰੇ, ਟੋਟਲ ਬੂਹੇ ਤੋੜੇ ਪਏ ਆ, ਸ਼ੀਸ਼ੇ ਸਾਰੇ, ਤੇ ਆ ਕੂਲਰ, ਮੱਟੀ, ਆ ਨੁਕਸਾਨ ਦੇਖੋ ਤੁਸੀਂ ਕਿੰਨਾ। ਲੜਾਈਆਂ ਤੁਸੀਂ ਬੜੀਆਂ ਦੇਖੀਆਂ ਹੋਣਗੀਆਂ, ਪਰ ਆਹ ਲੜਾਈ ਇੱਕ ਵੱਖਰੀ ਲੜਾਈ ਆ। ਵੇਖੋ ਸਾਰਾ ਹੀ ਬੂਹੇ ਤੋੜਤੇ। ਇਹ ਕਿੰਨੇ ਕਿੰਨੇ ਜਣੇ ਸੀ ਟੋਟਲ ਤੁਹਾਨੂੰ ਲੱਗਦਾ?
ਘੱਟ ਤੋਂ ਘੱਟ 100 150 ਬੰਦਾ ਸੀ। ਇਹਨਾਂ ਦੇ ਵਿੱਚੋਂ ਜਿਹੜੇ ਅਸੀਂ ਜਾਣ ਪਛਾਣ ਵਾਲੇ ਆ, ਉਹ ਸਾਡੇ ਤੋਂ ਲੋਕਲ ਬੰਦੇ ਆ। ਉਹਨਾਂ ਦੇ ਵਿੱਚੋਂ ਜੱਜ ਸਿੰਘ ਪੁੱਤਰ ਬਲਵੀਰ ਸਿੰਘ ਕਹਿੰਦਾ ਕਿ ਸਾਡਾ ਗੈਂਗ ਆ, ਅਸੀਂ ਤਾਂ ਜਾਣਾ ਹੀ ਜਾਣਾ। ਇਹ ਕਿੱਡੀ ਕੁ ਬਹਾਦਰੀ ਵਾਲਾ ਕੰਮ ਕੀਤਾ ਜੇ ਜਾਣਾ ਹੀ ਜਾਣਾ ਸੀ। ਆਹ ਦੇਖੋ ਜੀ, ਇਹਨਾਂ ਨੇ ਸਾਨੂੰ ਸਟੋਰੀਆਂ ਵੀ ਭੇਜੀਆਂ ਹੋਈਆਂ।
ਅੱਛਾ।
ਸਾਡੇ ਨਾਲ ਵਾਰਦਾਤ ਕਰਨ ਤੋਂ ਬਾਅਦ ਇਹ ਸਾਨੂੰ ਸਟੋਰੀਆਂ ਭੇਜ ਰਹੇ ਆ। ਦੇਖੋ ਜੀ।
ਅੱਛਾ। ਆਹ ਨਵੇਂ ਤਰੀਕੇ ਦੀ ਗੁੰਡਾਗਰਦੀ ਵੇਖ ਲਓ ਜੀ। ਆਹ ਦੇਖੋ, ਇਹਨੂੰ ਸ਼ੇਅਰ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਜ਼ਰੂਰ ਪਹੁੰਚਦੀ ਕਰਿਆ ਜੇ।
ਇਹ ਜੋ ਸਾਨੂੰ ਭੇਜ ਰਿਹਾ ਸੁਖਵਿੰਦਰ ਸਿੰਘ, ਗੁਰਦੇਵ ਸਿੰਘ, ਪਿੰਡ ਖਿਆਲੀ ਤੋਂ।
ਅੱਛਾ।
ਹਾਂਜੀ, ਸਾਰੀਆਂ ਵਾਰਦਾਤਾਂ ਜ਼ਿੰਮੇਵਾਰ ਜੱਜ ਸਿੰਘ ਇਹ ਔਰ ਸੰਦੀਪ ਸਿੰਘ, ਪ੍ਰਕਾਸ਼ ਸਿੰਘ ਤੇ ਧਰਮਿੰਦਰ ਸਿੰਘ, ਜੋ ਇਸ ਟਾਈਮ ਦੁਬਈ ਦੇ ਵਿੱਚ ਬੈਠਾ ਹੈ, ਉਹ ਬਾਹਰ ਤੋਂ ਵਾਰਦਾਤ ਕਰਾ ਰਿਹਾ। ਕਹਿੰਦਾ ਕੋਈ ਗੱਲ ਨਹੀਂ, ਪੈਸੇ ਦੀ ਕੋਈ ਪਰਵਾਹ ਨਹੀਂ ਮੈਨੂੰ, ਜਿੰਨੇ ਲੱਗਦੇ ਨੇ ਮੈਂ ਲਾ ਦਿਆਂਗਾ। ਸਾਨੂੰ ਮਾਰਨ ਦੇ ਅਜੇ ਵੀ ਧਮਕੀਆਂ ਦੇ ਰਹੇ ਆ। ਜੇ ਕੋਈ ਵੀ ਨੁਕਸਾਨ ਹੁੰਦਾ ਹੈ, ਇਹ ਸਾਰਾ ਪਰਿਵਾਰ ਹੀ ਜ਼ਿੰਮੇਵਾਰ ਰਹਿੰਦਾ ਹੈ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ।
ਸਾਡੇ ਪਸ਼ੂਆਂ ਦਾ ਹਾਲ ਦੇਖਿਆ ਜਾਵੇ ਜਾ ਕੇ ਮੌਕੇ ਤੇ, ਕੀ ਹਾਲਾਤ ਸਾਡੇ ਪਸ਼ੂਆਂ ਦਾ ਕੀਤਾ ਗਿਆ।
ਡੰਗਰ ਵੀ ਕੁੱਟਦੇ ਰਹੇ ਆ ਕੇ?
ਡੰਗਰ ਵੀ ਕੁੱਟੇ ਆ ਜੀ। ਇਨਸਾਨ ਤਾਂ ਮਾਰਨਾ ਹੀ ਮਾਰਨਾ, ਉਹਨਾਂ ਗੁੰਗਮਾਲ ਦਾ ਕੀ ਕਸੂਰ ਆ, ਬੇਜ਼ਬਾਨ ਦਾ, ਜਿਨ੍ਹਾਂ ਨੂੰ ਕੁੱਟਿਆ, ਬਹੁਤ ਜ਼ਿਆਦਾ ਜਲੀਲ ਨਾਲ ਉਹਨਾਂ ਨੂੰ ਕੁੱਟਿਆ। ਅਸੀਂ ਮੌਕਾ ਹੀ ਦਿਖਾਵਾਂਗੇ ਪਸ਼ੂਆਂ ਦਾ ਵੀ ਜੀ।
ਕੋਈ ਨਹੀਂ।